ਬਾਈ ਜੀ, ਤੁਹਾਡਾ ਆਰਡਰ ਆਇਆ ਸੀ।
ਲਿਆ ਬਾਈ, ਦੇ ਦੋ।
ਹਾਂਜੀ ਹਾਂਜੀ, ਦਿੰਨਾ। ਇਹ ਤਾਂ ਚੂਹੇ ਮਾਰਨ ਵਾਲੀ ਦਵਾਈ ਆ। ਬਾਈ, ਮੈਨੂੰ ਲੱਗਦਾ ਨਾ ਤੁਹਾਡਾ ਆਰਡਰ ਗਲਤ ਆ ਗਿਆ।
ਆਰਡਰ ਕਿਵੇਂ ਗਲਤ ਆ ਗਿਆ?
ਬਾਈ, ਤੁਸੀਂ ਆਰਡਰ ਕੀਤਾ ਕੀ ਸੀ?
ਚੂਹੇ ਮਾਰਨ ਵਾਲੀ ਦਵਾਈ ਆਰਡਰ ਕੀਤੀ ਸੀ। ਸਾਡੇ ਘਰੇ ਨਾ ਚੂਹੇ ਬਹੁਤ ਆ।
ਓ ਯਾਰ ਬਾਈ, ਤੁਹਾਡਾ ਆਰਡਰ ਗਲਤ ਆ ਗਿਆ। ਚੱਲ ਕੋਈ ਗੱਲ ਨਹੀਂ, ਮੈਂ ਨਾ ਸਟੋਰ 'ਚ ਦੁਬਾਰਾ ਫੋਨ ਕਰ ਦਿੰਦਾ, ਉਹ ਤੁਹਾਡਾ ਆਰਡਰ ਹੁਣੇ ਫੜਾ ਜਾਣਗੇ। ਇੱਕ ਮਿੰਟ ਰੁਕੋ।
ਜੋ ਵੀ ਕਰਨਾ ਜਲਦੀ ਕਰੋ।
ਠੀਕ ਹੈ ਜੀ। ਹਾਂਜੀ, ਮੈਂ ਸਟੋਰ ਤੇ ਫੋਨ ਕਰਤਾ, ਤੁਹਾਡਾ ਬਸ 2 ਕੁ ਮਿੰਟਾਂ ਤੱਕ ਆਰਡਰ ਆ ਜਾਂਦਾ ਹੁਣੇ ਹੀ।
ਠੀਕ ਆ।
ਕੀ ਹੋਇਆ ਬਾਈ, ਤੂੰ ਮੈਨੂੰ ਥੋੜਾ ਪਰੇਸ਼ਾਨ ਲੱਗਦਾ, ਕੋਈ ਪ੍ਰੋਬਲਮ ਆ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਮੈਂ ਠੀਕ ਆ।
ਬਾਈ, ਤੈਨੂੰ ਦੇਖ ਕੇ ਇਦਾਂ ਕਿਉਂ ਲੱਗਦਾ ਜਿਵੇਂ ਤੂੰ ਰੋ ਕੇ ਹਟਿਆ ਹੋਵੇਂ?
ਨਹੀਂ ਨਹੀਂ ਬਾਈ, ਉਹ ਤਾਂ ਮੈਂ ਗੰਢੇ ਚੀਰਦਾ ਸੀ ਤਾਂ ਮੇਰੀਆਂ ਅੱਖਾਂ 'ਚੋਂ ਪਾਣੀ ਨਿਕਲਦਾ ਪਿਆ।
ਤੁਸੀਂ ਗੰਢੇ ਚੀਰਦੇ ਸੀ? ਕਿਉਂ ਬਾਈ, ਤੁਹਾਡੇ ਮੰਮੀ ਡੈਡੀ ਕਿੱਧਰ ਗਏ? ਕੋਈ ਭੈਣ ਭਰਾ ਹੈ ਨਹੀਂ?
ਨਹੀਂ ਬਾਈ, ਮੈਂ ਘਰ 'ਚ ਇਕੱਲਾ ਹੀ ਆ। ਮੇਰੀ ਮੰਮੀ ਤੇ ਭੈਣ ਵਿਆਹ 'ਚ ਗਏ ਹੋਏ ਆ ਤੇ ਮੇਰਾ ਡੈਡੀ ਖੇਤ ਆ। ਕਿਉਂ ਬਾਈ, ਕੀ ਗੱਲ ਹੋ ਗਈ?
ਉਹ ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ। ਤੈਨੂੰ ਡਰ ਨਹੀਂ ਲੱਗਦਾ ਇਕੱਲੇ ਨੂੰ ਘਰੇ?
ਕਿਉਂ, ਡਰ ਕਾਹਦਾ?
ਉਹ ਨਹੀਂ ਨਹੀਂ ਬਾਈ, ਮੇਰਾ ਮਤਲਬ ਘਰ ਦੇ ਵਿੱਚ ਕੋਈ ਤਾਂ ਹੋਣਾ ਚਾਹੀਦਾ ਨਾ, ਜੇ ਕੋਈ ਬੰਦਾ ਬਿਮਾਰ ਹੋ ਜੇ, ਜੇ ਹੁਣ ਤੈਨੂੰ ਕੁਝ ਹੋ ਜੇ, ਤੇਰੇ ਘਰਦਿਆਂ ਦਾ ਫਿਰ ਕੀ ਬਣੂਗਾ?
ਬਾਈ, ਜੇ ਮੈਨੂੰ ਕੁਛ ਹੋ ਗਿਆ, ਮੇਰੇ ਘਰ ਦੇ ਤਾਂ ਜਿਉਂਦੇ ਜੀ ਮਰ ਜਾਣਗੇ। ਮੇਰਾ ਡੈਡੀ ਤਾਂ ਪਹਿਲੇ ਹੀ ਬਿਮਾਰ ਰਹਿੰਦਾ, ਜੇ ਮੈਨੂੰ ਕੁਛ ਹੋ ਗਿਆ ਉਹਦੇ ਤੋਂ ਸਹਿ ਨਹੀਂ ਹੋਣਾ।
ਬਾਈ, ਤੈਨੂੰ ਜਦੋਂ ਪਤਾ ਵੀ ਤੇਰੀ ਮਾਂ ਤੇ ਤੇਰਾ ਪਿਓ ਤੇਰੇ ਬਿਨਾਂ ਨਹੀਂ ਰਹਿ ਸਕਦੇ, ਫਿਰ ਤੂੰ ਉਹਨਾਂ ਨੂੰ ਜਿਉਂਦੇ ਜੀ ਕਿਉਂ ਮਾਰਨ ਲੱਗਾ?
ਕੀ ਮਤਲਬ?
ਮਤਲਬ ਇਹ, ਤੂੰ ਘਰ ਦੇ ਵਿੱਚ ਇਕੱਲਾ ਵਾਂ, ਉੱਪਰੋਂ ਤੂੰ ਰੋਈ ਜਾਂਦਾ। ਇੱਕ ਤੂੰ ਚੂਹੇ ਮਾਰਨ ਵਾਲੀ ਦਵਾਈ ਆਰਡਰ ਕੀਤੀ ਆ। ਮੈਨੂੰ ਨਹੀਂ ਪਤਾ ਤੇਰੇ ਘਰ ਦੇ ਵਿੱਚ ਕੀ ਗੱਲ ਹੋਈ ਆ। ਵੱਧ ਤੋਂ ਵੱਧ ਤੂੰ ਪੇਪਰਾਂ 'ਚ ਫੇਲ ਹੋ ਗਿਆ ਹੋਵੇਂਗਾ। ਇੱਥੋਂ ਇਹ ਪਤਾ ਲੱਗਦਾ ਇਹ ਦਵਾਈ ਤੂੰ ਚੂਹੇ ਮਾਰਨ ਵਾਸਤੇ ਨਹੀਂ, ਆਪਦੇ ਵਾਸਤੇ ਮੰਗਾਈ ਆ।
ਹਾਂ ਬਾਈ, ਤੂੰ ਸਹੀ ਕਹਿਣਾ, ਇਹ ਦਵਾ ਮੈਂ ਆਪਦੇ ਲਈ ਮੰਗਾਈ ਆ। ਮੇਰੀ ਗਰਲਫ੍ਰੈਂਡ ਨੇ ਮੇਰੇ ਨਾਲ ਧੋਖਾ ਕੀਤਾ। ਬਾਈ, ਤੈਨੂੰ ਪਤਾ ਇੱਕ ਸਾਲ ਦਾ ਰਿਲੇਸ਼ਨ ਸੀ ਸਾਡਾ, ਅੱਜ ਮੈਂ ਉਹਨੂੰ ਕਿਸੇ ਹੋਰ ਨਾਲ ਦੇਖਿਆ।
ਓਹੋ ਭਰਾਵਾ, ਚੀਟ ਉਹਨੇ ਕੀਤਾ, ਮਰੀ ਤੂੰ ਜਾਨਾ ਵਾ। ਇੱਕ ਸਾਲ ਉਹਦੇ ਨਾਲ ਰਹਿ ਕੇ ਤੂੰ ਮਰਨ ਨੂੰ ਤਿਆਰ ਹੋ ਗਿਆ, ਤੇ ਉਹਨਾਂ ਦਾ ਕੀ ਬਣੂਗਾ ਜਿਨ੍ਹਾਂ ਨਾਲ ਤੂੰ 20-25 ਸਾਲ ਤੋਂ ਰਹਿ ਰਿਹਾ ਵਾ? ਤੇਰੇ ਭੈਣ ਭਰਾ, ਤੇਰੇ ਮਾਂ ਪਿਓ, ਕੀ ਗੱਲ ਤੂੰ ਉਹਨਾਂ ਲਈ ਜਿਉ ਨਹੀਂ ਸਕਦਾ? ਮੰਨ ਲਾ ਅੱਜ ਤੂੰ ਮਰ ਵੀ ਗਿਆ, ਤੈਨੂੰ ਕੀ ਲੱਗਦਾ ਤੇਰੀ ਸਹੇਲੀ ਤੇਰੇ ਲਈ ਦੁਬਾਰਾ ਲਾਇਲ ਹੋ ਜੂਗੀ? ਜਾਂ ਤੈਨੂੰ ਲੱਗਦਾ ਹੋਣਾ ਵੀ ਉਹ ਮੇਰੀਆਂ ਯਾਦਾਂ ਦੇ ਵਿੱਚ ਇਕੱਲੀ ਬਹਿ ਕੇ ਸਾਰੀ ਜ਼ਿੰਦਗੀ ਕੱਢ ਦੂਗੀ ਤੇ ਤੇਰੇ ਬਿਨਾਂ ਉਹ ਕਿਸੇ ਨਾਲ ਵੀ ਵਿਆਹ ਨਹੀਂ ਕਰਾਉਂਦੀ? ਪੱਕਾ ਪਤਾ ਤੈਨੂੰ? ਕੁਝ ਨਹੀਂ ਹੋਣਾ ਬਾਈ, 2 ਦਿਨ ਰੋਊਗੀ, ਤੀਜੇ ਦਿਨ ਕਿਸੇ ਹੋਰ ਨਾਲ ਤੁਰ ਜੂਗੀ ਉਹ। ਜਿਹੜੀ ਕੁੜੀ ਤੇਰੇ ਜਿਉਂਦੇ ਜੀ ਕਿਸੇ ਹੋਰ ਨਾਲ ਤੁਰੀ ਫਿਰਦੀ ਹੈ ਨਾ, ਉਹ ਤੇਰੇ ਮਰਨ ਤੋਂ ਬਾਅਦ ਤੇਰੇ ਮਗਰ ਕੀ ਆਊਗੀ?
ਸਹੀ ਕਿਹਾ ਬਾਈ ਤੂੰ। ਲੋਕ 2 ਦਿਨ ਰੋਣਗੇ, ਤੀਜੇ ਦਿਨ ਉਹ ਅੱਗੇ ਤੁਰ ਜਾਣਗੇ। ਪੂਰੀ ਜ਼ਿੰਦਗੀ ਕੌਣ ਰਹੂਗਾ? ਮੇਰੇ ਮਾਂ ਪਿਓ, ਮੇਰੇ ਭੈਣ ਭਰਾ, ਹੋਰ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ।
ਕੀ ਹੋਇਆ ਪੁੱਤ, ਤੂੰ ਕੁਝ ਆਰਡਰ ਕੀਤਾ ਸੀ?
ਹਾਂ ਡੈਡੀ, ਮੈਂ ਕੁਛ ਆਰਡਰ ਕੀਤਾ ਸੀ, ਉਹ ਮੇਰਾ ਆਰਡਰ ਨਾ ਗਲਤ ਆ ਗਿਆ। ਬਾਈ, ਤੁਸੀਂ ਮੇਰਾ ਆਰਡਰ ਕੈਂਸਲ ਕਰ ਦਿਓ।
ਹਾਂਜੀ ਹਾਂਜੀ, ਮੈਂ ਹੁਣੇ ਕੈਂਸਲ ਕਰ ਦਿੰਦਾ।
Thank you ਵੀਰੇ। ਡੈਡੀ, ਮੈਂ ਤੁਹਾਨੂੰ ਕੁਛ ਕਹਿਣਾ ਸੀ।
ਹਾਂ ਪੁੱਤ, ਬੋਲ।
I love you, daddy.
ਇੱਕ ਚੀਜ਼ ਤਾਂ ਸਿੱਖ ਲਈ ਦੁਨੀਆਦਾਰੀ ਤੋਂ, ਕੋਈ ਚੀਜ਼ ਨਹੀਂ ਵੱਡੀ ਪਿਓ ਪੁੱਤ ਦੀ ਯਾਰੀ ਤੋਂ। ਹਾਏ ਰੱਬਾ, ਖੋਹ ਲਵੀਂ ਨਾ ਖੁਸ਼ੀਆਂ ਦਾ ਤੂੰ ਬਣਦਾ ਖੂਹ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ। ਹਾਏ ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਇਹ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਵਾ, ਆਪਦੀਆਂ ਛੋਟੀਆਂ-ਮੋਟੀਆਂ ਗੱਲਾਂ ਕਰਕੇ ਬਈ ਹਨਾ, ਆਪਦੇ ਮਾਂ-ਪਿਓ ਨੂੰ ਬਈ ਇਦਾਂ ਤੰਗ ਨਾ ਕਰਿਆ ਕਰੋ। ਜਿੱਦਾਂ ਮਤਲਬ ਕਈ ਬੰਦੇ ਸੁਸਾਈਡ ਕਰ ਲੈਂਦੇ ਕੁੜੀਆਂ ਪਿੱਛੇ ਜਾਂ ਘਰ ਛੱਡ ਕੇ ਚਲੇ ਜਾਂਦੇ ਹਨਾ, ਵੀ ਇਦਾਂ ਦੇ ਕੰਮ ਨਾ ਮਤਲਬ ਕਰਿਆ ਕਰੋ ਹਨਾ। ਇਹਦੇ ਵਿੱਚ ਨਾ ਤਾਂ ਬਈ ਕੁੜੀਆਂ ਦਾ ਕੁਛ ਜਾਂਦਾ ਹਨਾ ਤੇ ਨਾ ਕਿਸੇ ਹੋਰ ਦਾ ਕੁਛ ਜਾਂਦਾ ਜਿਹਦੇ ਕਰਕੇ ਤੁਸੀਂ ਲੜ ਪੈਂਦੇ ਆ। ਤਾਂ ਇਹਦੇ ਵਿੱਚ ਫਰਕ ਪੈਂਦਾ ਸਿਰਫ ਬਈ ਤੁਹਾਡੇ ਮਾਂ-ਪਿਓ ਨੂੰ। ਬੇਗਾਨੇ ਆ ਜਿਹੜੇ, ਉਹ ਇੱਕ ਦਿਨ ਰੋਣਗੇ, ਦੋ ਦਿਨ ਰੋਣਗੇ, ਤੀਜੇ ਦਿਨ ਬਈ ਉਹ ਅਗਲਾ ਰਸਤਾ ਫੜ ਲੈਣਗੇ, ਕਿਸੇ ਹੋਰ ਮਗਰ ਤੁਰ ਪੈਣਗੇ ਹਨਾ। ਤਾਂ ਬਈ ਤੁਸੀਂ ਆਪਦਾ ਧਿਆਨ ਆਪ ਰੱਖਿਆ ਕਰੋ, ਆਪਦੀ ਜ਼ਿੰਦਗੀ ਨੂੰ ਜਿਇਆ ਕਰੋ, ਕਿਸੇ ਪਿੱਛੇ ਲੱਗ ਕੇ ਆਪਦੇ ਮਾਂ-ਪਿਓ ਨੂੰ ਤੇ ਆਪਦੇ ਆਪ ਨੂੰ ਦੁੱਖ ਨਾ ਦਿਆ ਕਰੋ ਹਨਾ। ਬਾਕੀ ਉਮੀਦ ਆ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝ ਲੱਗ ਗਈ ਹੋਊ। ਇਹ ਸਾਡੀ YouTube ਤੇ ਪਹਿਲੀ ਵੀਡੀਓ ਹੋਊਗੀ ਤੇ ਅਸੀਂ ਹਰ ਰੋਜ਼ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ YouTube ਤੇ ਲਗਾਤਾਰ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਹ ਕੰਟੈਂਟ ਤੁਹਾਨੂੰ ਸੱਚੀ ਮੁੱਚੀ ਦਿਲੋਂ ਪਸੰਦ ਆਇਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਲਾ ਟੌਪਿਕ, ਅਸੀਂ ਜਿਹੜੀ ਅਗਲੀ ਵੀਡੀਓ ਬਣਾਈਏ, ਉਹ ਕਿਸ ਟੌਪਿਕ ਤੇ ਬਣਾਈਏ। ਤਾਂ ਸਾਰੇ ਜਾਣੇ ਇਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣਾ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕੀ ਕਹਿਣਾ ਚਾਹੋਗੇ। ਜਿਹੜੇ ਬੱਚੇ, ਜਿਹੜੇ ਭੈਣ ਭਰਾ ਹਨਾ, ਮਤਲਬ ਵੀ ਕੁੜੀਆਂ ਪਿੱਛੇ ਆਪਦੇ ਆਪ ਨੂੰ ਮਤਲਬ ਵੀ ਦੁਨੀਆ ਤੋਂ ਅਲਵਿਦਾ ਕਹਿ ਦਿੰਦੇ, ਛੱਡ ਕੇ ਚਲੇ ਜਾਂਦੇ ਆ ਹਨਾ, ਮਾਂ ਪਿਓ ਨੂੰ ਇਕੱਲੇ ਛੱਡ ਕੇ ਚਲੇ ਜਾਂਦੇ ਆ ਨਾ, ਤਾਂ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਅਸੀਂ ਕਿਸ ਟੌਪਿਕ ਤੇ ਬਣਾਈਏ। ਧੰਨਵਾਦ ਜੀ।